ਮੇਰਾ ਖੂਨ ਚੂਸ ਕੇ ਨਾ ਤੇ ਤੇਰਾ ਤਾਂ ਪਵਨ ਮੂੰਹ ਦਾ ਰੰਗ ਹੀ ਬਦਲ ਗਿਆ।
ਸੰਧੂ ਸਾਹਿਬ, ਵੇਖਦੇ ਹੋ ਨਾ ਕਿੰਨਾ ਗਲੋ ਆ ਗਿਆ ਫੇਸ ਤੇ?
ਮੈਂ ਕਹਿੰਦਾ ਮੂੰਹ ਚਮਕਦਾ ਪਿਆ ਪਵਨ ਤੇਰਾ।
ਹਾਂਜੀ, ਤੇ ਦੋਸਤੋ ਤੁਹਾਨੂੰ ਵੀ ਦੱਸ ਦੇਵਾਂ, ਤੁਸੀਂ ਵੀ ਜਿਹੜਾ ਆਪਣਾ ਫੇਸ ਚਮਕਾ ਸਕਦੇ ਹੋ, ਕੋਈ ਖਰਚਾ ਨਹੀਂ ਆਉਂਦਾ, ਸਸਤੇ 'ਚ ਹੀ ਸਰ ਜਾਣਾ। ਤੇ ਅੱਜ ਤੁਹਾਨੂੰ ਦੱਸਾਂ ਮੈਂ ਕੀ ਕੁਛ ਲਾਇਆ ਆਪਣੇ ਫੇਸ ਤੇ।
ਪਵਨ, ਜਲਦੀ ਜਲਦੀ ਆਪਾਂ ਆਪਦੇ ਦੋਸਤਾਂ ਨੂੰ ਵੀ ਦੱਸ ਦਈਏ।
ਹਾਂਜੀ ਦੋਸਤੋ, ਤੁਸੀਂ ਯਕੀਨ ਨਹੀਂ ਮੰਨਣਾ, ਪਰ ਜਦੋਂ ਤੁਸੀਂ ਇਹ ਫੇਸ਼ੀਅਲ ਕਰ ਲਓਗੇ ਨਾ ਤੇ ਤੁਹਾਡਾ ਚਿਹਰਾ ਜਿਹੜਾ ਕਿ ਚਮਕ ਜੂਗਾ, ਭਾਵੇਂ ਭਰਾ ਲਾਉਣ ਤੇ ਭਾਵੇਂ ਭੈਣਾਂ ਇਹ ਫੇਸ਼ੀਅਲ ਕਰਨ, ਤੇ ਕਿਸੇ ਵੀ ਏਜ ਦਾ ਜਾਂ ਕਿਸੇ ਵੀ ਸਕਿਨ ਟਾਈਪ ਦਾ ਜਿਹੜਾ ਕਿ ਇਹ ਫੇਸ਼ੀਅਲ ਬੰਦਾ ਕਰ ਸਕਦਾ ਹੈ। ਤੇ ਉਹਦੇ ਲਈ ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ, ਤੁਸੀਂ ਜਿਹੜਾ ਕਿ ਖਾਲੀ ਕੌਲੀ ਲੈ ਲੈਣੀ ਆ, ਉਹਦੇ ਵਿੱਚ ਥੋੜਾ ਜਿਹਾ ਆਪਾਂ ਪਾਵਾਂਗੇ ਜੀ ਕੱਚਾ ਦੁੱਧ।
ਠੀਕ।
ਠੀਕ ਹੈ ਜੀ, ਕੱਚੇ ਦੁੱਧ ਦੇ ਨਾਲ ਹੀ ਆਪਾਂ ਥੋੜੀ ਜਿਹੀ ਪਾ ਲਾਂਗੇ ਜੀ ਗਲਿਸਰੀਨ, ਯਾਨੀ ਕਿ ਇੱਕ ਚਮਚ ਗਲਿਸਰੀਨ ਦਾ ਪਾ ਲਿਆ।
ਠੀਕ।
ਠੀਕ, ਤੇ ਹੁਣ ਆਪਾਂ ਇਹਨਾਂ ਨੂੰ ਕਰ ਲਾਂਗੇ ਜੀ ਮਿਕਸ, ਤੇ ਮਿਕਸ ਕਰਦੇ ਹੋਏ ਥੋੜਾ ਥੋੜਾ ਆਪਾਂ ਆਪਣੇ ਫੇਸ ਤੇ ਲਾਵਾਂਗੇ। ਯਾਨੀ ਕਿ ਸਭ ਤੋਂ ਪਹਿਲਾਂ ਆਪਾਂ ਆਪਾਂ ਆਪਣੇ ਫੇਸ ਨੂੰ ਜਿਹੜਾ ਕਿ ਕਲੀਨ ਕਰਨਾ ਇਹਦੇ ਨਾਲ।
ਠੀਕ।
ਹਾਂਜੀ, ਇਸ ਤਰ੍ਹਾਂ ਜਿਵੇਂ ਆਪਾਂ ਸਾਰੇ ਫੇਸ ਤੇ ਇਹਨੂੰ ਲਾਉਣਾ, ਸਾਰੇ ਫੇਸ ਤੇ ਰੱਬ ਕਰਕੇ ਹੁਣ ਆਪਾਂ ਇਹਨੂੰ ਜਿਹੜਾ ਕਿ ਕਲੀਨ ਕਰ ਲਾਂਗੇ। ਹੁਣ ਆਪਾਂ ਜਿਹੜਾ ਕਿ ਸਾਰੇ ਰੱਬ ਕਰ ਲਿਆ, ਥੋੜਾ ਕੁ ਟਾਈਮ ਇੱਕ ਮਿੰਟ ਲਈ ਇਸ ਤਰ੍ਹਾਂ ਮਸਾਜ ਕਰਕੇ ਹੁਣ ਆਪਾਂ ਇਹਨੂੰ ਕਲੀਨ ਕਰ ਲੈਂਦੇ ਆ।
ਠੀਕ।
ਯਾਨੀ ਕਿ ਜਿਹੜੀ ਆਪਣੇ ਫੇਸ ਤੇ ਡਸਟ ਵਗੈਰਾ ਹੋਊਗੀ ਉਹ ਸਾਰੀ ਇਹਦੇ ਨਾਲ ਲੈ ਜੂਗੀ। ਹਾਂ ਦੇਖੋ, ਜਿਹੜੀ ਡਸਟ ਵਗੈਰਾ ਸੀਗੀ ਆਪਣੇ ਫੇਸ ਤੇ, ਇਹਦੇ ਉੱਪਰ ਜਿਹੜੀ ਕਿ ਲੱਗ ਚੁੱਕੀ ਆ।
ਠੀਕ।
ਠੀਕ ਹੈ ਜੀ, ਤੇ ਹੁਣ ਆਪਾਂ ਸੈਕਿੰਡ ਸਟੈਪ, ਸੈਕਿੰਡ ਸਟੈਪ ਦੇ ਵਿੱਚ ਆਪਾਂ ਕੀ ਕਰਾਂਗੇ ਜੀ, ਆਪਾਂ ਲਿਆ ਜੀ ਵੇਸਣ।
ਠੀਕ।
ਠੀਕ ਹੈ ਜੀ, ਵੇਸਣ ਦੇ ਨਾਲ ਆਪਾਂ ਜਿਹੜੀ ਕਿ ਸਕਰਬਿੰਗ ਕਰਾਂਗੇ। ਜਿਹੜਾ ਆਪਣੇ ਕੋਲੇ ਗਲਿਸਰੀਨ ਤੇ ਜਿਹੜਾ ਕੱਚਾ ਦੁੱਧ ਸੀ ਉਹ ਬਚ ਗਿਆ ਸੀ, ਇਹਦੇ ਵਿੱਚ ਹੀ ਆਪਾਂ ਥੋੜਾ ਜਿਹਾ ਵੇਸਣ ਪਾ ਲੈਂਦੇ ਆ।
ਠੀਕ।
ਇਹਦੇ ਚ ਆਪਾਂ ਜਿੰਨੇ ਕੁ ਤੁਹਾਨੂੰ ਨੀਡ ਹੈਗੀ ਆ ਉਹਨਾਂ ਕੁ ਤੁਸੀਂ ਵੇਸਣ ਇਹਦੇ ਵਿੱਚ ਪਾ ਲੈਣਾ। ਆਪਾਂ ਇੱਕ ਚਮਚ ਇਹਦੇ ਵਿੱਚ ਵੇਸਣ ਦਾ ਪਾ ਲਿਆ ਤੇ ਹੁਣ ਆਪਾਂ ਇਹਨੂੰ ਕਰ ਲੈਂਦੇ ਚੰਗੀ ਤਰ੍ਹਾਂ ਮਿਕਸ।
ਠੀਕ।
ਇਹ ਕਰੂਗਾ ਜੀ ਸਕਰਬ ਦਾ ਕੰਮ, ਯਾਨੀ ਕਿ ਜਿਹੜੀ ਵੀ ਤੁਹਾਡੇ ਫੇਸ ਤੇ ਟੈਨ ਵਗੈਰਾ ਹੋਊਗੀ ਉਹ ਇਹਦੇ ਨਾਲ ਜਿਹੜੀ ਕਿ ਰਿਮੂਵ ਹੋ ਜੂਗੀ। ਨਾਲੇ ਜਿਹੜੇ ਤੁਹਾਡੇ ਕੋਮੀਡੋਨਸ ਵਗੈਰਾ ਆਪਣੇ ਹੋ ਜਾਂਦੇ ਆ ਕਈ ਵਾਰੀ, ਉਹ ਵੀ ਇਹਦੇ ਨਾਲ ਬਹੁਤ ਹੀ ਠੀਕ ਹੋ ਜਾਣਗੇ। ਯਾਨੀ ਕਿ ਜਦੋਂ ਤੁਸੀਂ ਇਹ ਕਰੋਗੇ ਨਾ, ਤੁਹਾਡਾ ਫੇਸ ਤੁਹਾਨੂੰ ਐਂ ਲੱਗੂਗਾ ਵੀ ਹਲਕਾ ਹਲਕਾ ਜਿਹਾ ਮਹਿਸੂਸ ਹੋਊਗਾ। ਤੇ ਫਿਰ ਤੁਸੀਂ ਇਹ ਸਾਰੇ ਫੇਸ ਤੇ ਜਿਹੜੀ ਕਿ ਲਾ ਲੈਣੀ ਆ, ਤੇ ਇਸ ਤਰ੍ਹਾਂ ਸਕਰਬ ਕਰਦੇ ਜਾਣਾ।
ਠੀਕ।
ਮੈਂ ਤਾਂ ਇੱਕ ਹੱਥ ਨਾਲ ਕਰ ਰਹੀ ਹਾਂ, ਤੁਸੀਂ ਦੋਨੋਂ ਹੱਥਾਂ ਦੇ ਨਾਲ ਜਾਣੀ ਕਿ ਸਾਰੇ ਫੇਸ ਤੇ ਲਾ ਕੇ ਫਿਰ ਸਕਰਬ ਕਰਨਾ।
ਠੀਕ।
ਹਾਂਜੀ, ਹੁਣ ਆਪਾਂ ਦੋ ਚਾਰ ਮਿੰਟ ਜਿਹੜੇ ਕਿ ਜਿੰਨਾ ਟਾਈਮ ਤੁਸੀਂ ਕਰ ਸਕਦੇ ਸਕਰਬਿੰਗ ਆਪਾਂ ਇਹਦੀ ਕਰ ਲਈ ਹੈਗੀ ਆ ਸਾਰੇ ਫੇਸ ਤੇ, ਤੇ ਫਿਰ ਆਪਾਂ ਇਹਨੂੰ ਜਿਹੜਾ ਕਿ ਰਿਮੂਵ ਕਰ ਦਾਂਗੇ। ਤੇ ਹੁਣ ਹੈ ਜੀ ਤੀਜਾ ਸਟੈਪ। ਤੀਜੇ ਸਟੈਪ ਦੇ ਵਿੱਚ ਤੁਸੀਂ ਕੌਲੀ ਲੈ ਲੈਣੀ ਆ ਤੇ ਆ ਆਪਾਂ ਲਿਆ ਜੀ ਚੁਕੰਦਰ ਪਾਊਡਰ।
ਠੀਕ।
ਇਹ ਜਿਹੜਾ ਕਿ ਆਪਾਂ ਚੁਕੰਦਰ ਨੂੰ ਕੱਟ ਕੇ ਜਾਣੀ ਕਿ ਕ੍ਰਸ਼ ਕਰਕੇ ਤੇ ਫਿਰ ਉਹਨੂੰ ਆਪਾਂ ਸੁਕਾ ਕੇ ਉਹਦਾ ਘਰੇ ਹੀ ਪਾਊਡਰ ਤਿਆਰ ਕੀਤਾ ਹੈਗਾ। ਤੇ ਆਪਾਂ ਅੱਧਾ ਕੁ ਚਮਚੇ ਚੁਕੰਦਰ ਪਾਊਡਰ ਦਾ ਲੈ ਲੈਣਾ, ਠੀਕ ਹੈ ਜੀ। ਤੇ ਆਪਾਂ ਨਾਲ ਹੀ ਇਹਦੇ ਲਿਆ ਹੈਗਾ ਜੀ ਚੁਕੰਦਰ ਦਾ ਜੂਸ, ਠੀਕ ਹੈ ਜੀ।
ਠੀਕ ਆ।
ਇਹ ਤੁਸੀਂ ਓਨਾ ਕੁ ਪਾਉਣਾ ਜਿੰਨਾ ਕਿ ਪੇਸਟ ਵਧੀਆ ਬਣ ਜੇ। ਤੇ ਚੌਥੀ ਚੀਜ਼ ਇਹਦੇ ਵਿੱਚ ਆਪਾਂ ਪਾਉਣੀ ਹੈ ਜੀ ਗਲਿਸਰੀਨ, ਠੀਕ ਹੈ ਜੀ।
ਠੀਕ ਠੀਕ ਆ।
ਗਲਿਸਰੀਨ ਵੀ ਤੁਸੀਂ ਜ਼ਰੂਰ ਪਾਉਣੀ ਆ। ਤੇ ਹੁਣ ਆਪਾਂ ਇਹਨੂੰ ਆਪਣੇ ਫੇਸ ਤੇ ਜਿਹੜਾ ਕਿ ਅਪਲਾਈ ਕਰਾਂਗੇ। ਤੇ ਹੁਣ ਗਲਿਸਰੀਨ ਇਹਦੇ ਵਿੱਚ ਪਾਈ ਹੋਈ ਹੈ ਤੇ ਜਿਹਦੇ ਨਾਲ ਆਪਣਾ ਇਹ ਫੇਸ ਤੇ ਲਾਵਾਂਗੇ ਜਦੋਂ ਇਹ ਡਰਾਈ ਨਹੀਂ ਹੋਊਗਾ, ਯਾਨੀ ਕਿ ਬਿਲਕੁਲ ਵੀ ਪੂਰਾ ਇਹ ਚੰਗੀ ਤਰ੍ਹਾਂ ਨਹੀਂ ਸੁੱਕੂਗਾ। ਤੇ ਤਿੰਨ ਚਾਰ ਮਿੰਟ ਆਪਾਂ ਇਹਨੂੰ ਫੇਸ ਤੇ ਲਾਈ ਰੱਖਾਂਗੇ। ਹਾਂਜੀ, ਤੇ ਤੁਸੀਂ ਦੇਖ ਰਹੇ ਹੋ ਫੇਸ ਜਿਹੜਾ ਕਿ ਮੇਰਾ ਯਾਨੀ ਕਿ ਥੋੜਾ ਜਿਹਾ ਹੋ ਗਿਆ ਡਰਾਈ। ਵੈਸੇ ਤਾਂ ਇਸ 'ਚ ਗਲਿਸਰੀਨ ਪਾਈ ਹੈ ਤਾਂ ਕਰਕੇ ਆਪਣਾ ਜਿਹੜਾ ਕਿ ਜ਼ਿਆਦਾ ਚੰਗੀ ਤਰ੍ਹਾਂ ਨਹੀਂ ਸੁੱਕੂਗਾ। ਤੇ ਦੋ ਤਿੰਨ ਮਿੰਟ ਰੱਖਣ ਤੋਂ ਬਾਅਦ ਹੁਣ ਆਪਾਂ ਇਹਨੂੰ ਜਿਹੜਾ ਕਿ ਸਾਰੇ ਨੂੰ ਰਿਮੂਵ ਕਰ ਲੈਂਦੇ ਆ, ਪਰ ਹਲਕੀ ਜਿਹੀ ਪਹਿਲਾਂ ਮਸਾਜ ਕਰ ਲੈਣੀ ਹੈ ਤੁਸੀਂ ਇਸ ਤਰ੍ਹਾਂ,
ਠੀਕ ਆ।
ਠੀਕ ਹੈ ਜੀ।
ਪਵਨ, ਤੇਰੇ ਤਾਂ ਰੰਗ 'ਚ ਹੀ ਬਹੁਤ ਫਰਕ ਪੈ ਗਿਆ।
ਹਾਂਜੀ, ਤੇ ਹੁਣ ਆਪਾਂ ਰਿਮੂਵ ਕਰਦੇ ਆ ਤੇ ਦੋਸਤਾਂ ਨੂੰ ਦਿਖਾਉਨੇ ਆ। ਆ ਦੇਖੋ ਜੀ,
ਆਹ ਤਾਂ ਪਵਨ ਦਿਨ ਪਰ ਰਾਤ ਦਾ ਫਰਕ ਪੈ ਗਿਆ।
ਦੇਖੋ ਕਿੰਨਾ ਸੋਹਣਾ, ਯਾਨੀ ਕਿ ਤੁਹਾਨੂੰ ਨਾ ਪੂਰਾ ਐ ਹਲਕਾ ਹਲਕਾ ਮਹਿਸੂਸ ਹੋਊਗਾ।
ਮੈਂ ਕਹਿੰਦਾ ਸੱਚੀ ਬਹੁਤ ਫਰਕ ਪੈ ਗਿਆ ਪਵਨ।
ਹਾਂਜੀ, ਬਿਲਕੁਲ ਜੀ। ਤੇ ਤੁਸੀਂ ਇਹ ਵਾਲਾ ਜਿਹੜਾ ਫੇਸ਼ੀਅਲ ਕਰਨਾ ਹੈਗਾ ਹਫਤੇ ਦੇ ਵਿੱਚ ਨਾ ਕਮ ਸੇ ਕਮ ਤੁਸੀਂ ਵੀਹ ਮਿੰਟ ਤਾਂ ਜ਼ਰੂਰ ਕੱਢੋ, ਤੇ ਵੀਹ ਮਿੰਟ ਕੱਢ ਕੇ ਤੁਸੀਂ ਆਹ ਵਾਲਾ ਫੇਸ਼ੀਅਲ ਆ ਜਿਹੜਾ ਕਿ ਜ਼ਰੂਰ ਕਰਿਓ, ਬਹੁਤ ਹੀ ਵਧੀਆ ਰਿਜ਼ਲਟ ਮਿਲਦਾ। ਕਿਉਂਕਿ ਗਰਮੀਆਂ ਦੇ ਵਿੱਚ ਆਪਣੇ ਫੇਸ ਤੇ ਟੈਨ ਵਗੈਰਾ ਬਹੁਤ ਹੋ ਜਾਂਦੀ ਹੈ। ਆਪਾਂ ਕਈ ਵਾਰੀ ਧੁੱਪੇ ਜਾਂਦੇ ਆ, ਫੇਸ ਕਵਰ ਕਰਦੇ ਆ, ਤਾਂ ਵੀ ਆਪਣੇ ਗਰਮੀ ਦੇ ਵਿੱਚ ਜਿਹੜਾ ਕਿ ਚਿਹਰੇ ਮੁਰਝਾ ਜਾਂਦੇ ਆ। ਇਸ ਤਰ੍ਹਾਂ ਆਪਾਂ ਇਹਨੂੰ ਚੰਗੀ ਤਰ੍ਹਾਂ ਕਲੀਨ ਕਰਕੇ, ਹਜੇ ਪੂਰਾ ਫੇਸ਼ੀਅਲ ਹੋਇਆ ਨਹੀਂ, ਹੁਣ ਆਪਾਂ ਪੈਕ ਵੀ ਬਣਾਵਾਂਗੇ ਜਿਹੜਾ ਆਪਾਂ ਫੇਸ ਤੇ ਲਾਵਾਂਗੇ। ਹੁਣ ਆਪਾਂ ਬਣਾਵਾਂਗੇ ਜੀ ਪੈਕ, ਤੇ ਪੈਕ ਦੇ ਲਈ ਆਪਾਂ ਲਈ ਆ ਜੀ ਮੁਲਤਾਨੀ ਮਿੱਟੀ ਤੇ ਨਾਲ ਹੀ ਆਪਾਂ ਲਿਆ ਜੀ ਸੰਦਲਵੁੱਡ ਪਾਊਡਰ, ਠੀਕ ਹੈ ਜੀ।
ਠੀਕ
ਤੇ ਤੁਸੀਂ ਚਾਹੋ ਤਾਂ ਇਹਦੀ ਥਾਂ ਤੇ ਜਿਹੜਾ ਕਿ ਕੱਚੇ ਚੌਲਾਂ ਦਾ ਆਟਾ ਵੀ ਲੈ ਸਕਦੇ ਹੋ ਤੇ ਜਾਂ ਕੱਲੀ ਮੁਲਤਾਨੀ ਮਿੱਟੀ ਵੀ ਲੈ ਸਕਦੇ ਹੋ। ਤੇ ਹੁਣ ਆਪਾਂ ਇਹਦੇ ਵਿੱਚ ਤੁਸੀਂ ਚਾਹੋ ਤਾਂ ਰੋਜ਼ ਵਾਟਰ ਵੀ ਪਾ ਸਕਦੇ ਹੋ, ਪਰ ਆਪਣੇ ਕੋਲੇ ਚੁਕੰਦਰ ਦਾ ਜੂਸ ਹੀ ਪਿਆ ਹੋਇਆ ਸੀ ਤੇ ਆਪਾਂ ਇਹਦੇ ਨਾਲ ਹੀ ਜਿਹੜਾ ਕਿ ਇਹ ਪੈਕ ਬਣਾ ਲੈਂਦੇ ਹਾਂ।
ਠੀਕ।
ਤੁਸੀਂ ਚਾਹੋ ਤਾਂ ਕੱਚਾ ਜਿਹੜਾ ਕਿ ਦੁੱਧ ਵੀ ਪਾ ਸਕਦੇ ਹੋ, ਪਰ ਆਪਾਂ ਜੂਸ ਇਕੱਲਾ ਯੂਜ਼ ਕਰਦੇ ਹਾਂ। ਤੇ ਤੁਸੀਂ ਕਰਨਾ ਜੀ ਹੁਣ ਇਸ ਪੈਕ ਨੂੰ ਜਿਹੜਾ ਕਿ ਜਿੰਨਾ ਚਿਰ ਇਹ ਡਰਾਈ ਨਹੀਂ ਹੁੰਦਾ, ਤਿੰਨ ਚਾਰ ਮਿੰਟ ਜਿੰਨੇ ਵੀ ਲੱਗਦੇ, ਜਿੰਨਾ ਟਾਈਮ ਵੀ ਤੁਸੀਂ ਰੱਖ ਸਕਦੇ ਹੋ, ਤਿੰਨ ਚਾਰ ਹੋ ਗਏ, ਪੰਜ ਸੱਤ ਮਿੰਟ ਜਿਹੜਾ ਕਿ ਇਹਨੂੰ ਆਪਣੇ ਫੇਸ ਤੇ ਲਾ ਕੇ ਰੱਖਣਾ ਹੈਗਾ। ਤੇ ਉਸ ਤੋਂ ਬਾਅਦ ਤੁਸੀਂ ਨਾਰਮਲ ਪਾਣੀ ਦੇ ਨਾਲ ਜਿਹੜਾ ਕਿ ਵਾਸ਼ ਕਰ ਦੇਣਾ ਤੇ ਬਹੁਤ ਹੀ ਵਧੀਆ ਰਿਜ਼ਲਟ ਮਿਲਦਾ। ਮੇਰੇ ਕਹਿਣ ਤੇ ਇੱਕ ਵਾਰੀ ਜਿਹੜਾ ਕਿ ਤੁਸੀਂ ਇਹ ਵਾਲਾ ਸਾਰਾ ਫੇਸ਼ੀਅਲ ਜ਼ਰੂਰ ਕਰਕੇ ਦੇਖਿਓ। ਤੇ ਵੀਡੀਓ ਵਧੀਆ ਲੱਗੀ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਤੇ ਕੌਣ ਕੌਣ ਇਸ ਤਰ੍ਹਾਂ ਪਹਿਲਾਂ ਜਿਹੜਾ ਕਿ ਇਹ ਵਾਲਾ ਫੇਸ ਫੇਸ਼ੀਅਲ ਮਤਲਬ ਕਿ ਕਰਦਾ ਹੈਗਾ ਤੇ ਜ਼ਰੂਰ ਕਮੈਂਟ ਦੱਸਿਓ ਕਰਕੇ। ਤੇ ਵੀਡੀਓ ਵੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।